ਰਾਗ ਸੂਹੀ ਸ਼ੰਤ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੋਬਿੰਦ ਗੁਣ ਗਾਵਣ ਲਾਗੇ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹੁਣ ਇੱਥੇ ਜਿਵੇਂ ਲਾਵਾਂ ਤੋਂ ਬਾਅਦ ਮਹਾਰਾਜ ਜੀ ਨੇ ਵਿਆਹ ਦੇ ਪ੍ਰਕਰਨ ਦੇ ਸ਼ਬਦ ਸੁਣਾਏ ਸੀ, ਇਸੇ ਪ੍ਰਕਾਰ ਮਹਾਰਾਜ ਸਾਹਿਬ ਇੱਥੇ ਜੀਵ ਇਸ ਦੀ ਏਕਤਾ ਕਹਿ ਕੇ ਹੁਣ ਮਹਾਰਾਜ ਦੇ ਗੋਬਿੰਦ ਦੇ ਗੁਣ ਗਾਉਣ ਦਾ ਮਹੱਤਵ ਦੱਸਦੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਗੋਬਿੰਦ ਗੁਣ ਗਾਵਣ ਲਾਗੇ।
ਜਦੋਂ ਗੋਬਿੰਦ ਪਰਮੇਸ਼ਰ ਦੇ ਗੁਣ ਗਾਉਣ 'ਚ ਲੱਗ ਗਏ,
ਹਰ ਰੰਗ ਅਨਦਿਨ ਜਾਗੇ।
ਰਾਤ ਨੇ ਮਨ ਗਿਆਨ ਅਵਸਥਾ ਜਾਗ ਪਿਆ, ਹਰੀ ਦਾ ਰੰਗ ਆਨੰਦ ਪ੍ਰਾਪਤ ਹੋ ਗਿਆ।
ਹਰ ਰੰਗ ਜਾਗੇ ਪਾਪ ਭਾਗੇ।
ਹਰੀ ਦੇ ਪ੍ਰੇਮ ਰੰਗ ਜਦੋਂ ਜਾਗ ਪਏ, ਪਾਪ ਸਾਰੇ ਨਿਵਰਤ ਹੋ ਗਏ, ਭੱਜ ਗਏ।
ਮਿਲੇ ਸੰਤ ਪਿਆਰਿਆ।
ਸੰਤ ਮਹਾਤਮਾ ਪਿਆਰੇ ਆ ਮਿਲੇ, ਸੰਤ ਸੁਭ ਗੁਣ ਜਿਹੜੇ ਸੀ ਦੇਵੀ ਸੰਪਦਾ ਪਿਆਰੇ ਆ ਉਹ ਆ ਮਿਲੇ ਹਨ, ਸਰਵਣ ਮੰਨਣ ਆਦਿਕ।
ਗੁਰ ਚਰਨ ਲਾਗੇ ਭਰਮ ਭਾਗੇ।
ਸਤਿਗੁਰਾਂ ਦੇ ਚਰਨਾਂ ਨਾਲ ਲਾ ਕੇ ਭਰਮ ਆਦਿਕ ਸਭ ਨਿਵਰਤ ਹੋ ਗਏ।
ਕਾਜ ਸਗਲ ਸਵਾਰਿਆ।
ਕਾਰਜ ਜੋ ਮੁਕਤੀ ਦਾ ਕਾਰਜ ਸੀ, ਬ੍ਰਹਮ ਗਿਆਨ ਕਰਕੇ ਉਹ ਸਾਰਾ ਸਵਾਰ ਦਿੱਤਾ।
ਸੁਣ ਸਰਵਣ ਬਾਣੀ ਸਹਿਜ ਜਾਣੀ।
ਹੁਣ ਕੰਨਾਂ ਕਰਕੇ ਮਹਾਰਾਜ ਦੀ ਬਾਣੀ ਸੁਣਦੇ, ਜੇਤਾ ਸੁਣਨਾ ਤੇਤਾ ਨਾ, ਸਹਿ ਸ਼ਾਂਤੀ ਦੁਆਰਾ ਉਸ ਰੂਪ ਨੂੰ ਜਾਣ ਲਿਆ ਹੈ।
ਹਰ ਨਾਮ ਜਪ ਵਡ ਭਾਗੇ।
ਜੋ ਪਰਮੇਸ਼ਰ ਦਾ ਨਾਮ ਜਦੋਂ ਵੱਡਿਆਂ ਭਾਗਾਂ ਵਾਲੇ ਹੋ ਗਏ ਹਨ,
ਹਰ ਨਾਮ ਜਪ ਵਡ ਭਾਗੈ।
ਵੱਡਿਆਂ ਭਾਗਾਂ ਵਾਲੇ ਆ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਆ।
ਬਿਨਵੰਤ ਨਾਨਕ ਸਰਣ ਸੁਆਮੀ।
ਬੇਨਤੀ ਪੂਰਵਕ ਮਹਾਰਾਜ ਸਾਹਿਬ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਉਹ ਸੁਆਮੀ ਅਕਾਲ ਪੁਰਖ ਦੀ ਸ਼ਰਨ ਹਾਂ।
ਜੀਉ ਪਿੰਡ ਪ੍ਰਭ ਆਗੈ।
ਆਪਣਾ ਜੀਵ ਜਿਹੜਾ ਸੂਖਮ ਸਰੀਰ ਹੈ, ਪਿੰਡ ਸਥੂਲ ਸਰੀਰ, ਸਭ ਮਹਾਰਾਜ ਦੇ ਅੱਗੇ ਅਰਪਣ ਕੀਤਾ ਹੋਇਆ।
ਅਨਹਤ ਸ਼ਬਦ ਸੁਹਾਵਾ।
ਜਿਨ੍ਹਾਂ ਦਾ ਜੀਵ ਪਿੰਡ ਪ੍ਰਭੂ ਦੇ ਅੱਗੇ ਹੈ ਤੇ ਉਹਨਾਂ ਦੇ ਅੱਗੇ ਮਹਾਰਾਜ ਮਹਾਰਾਜ ਸੱਚੇ ਪਾਤਸ਼ਾਹ ਦਿਸਦੇ ਹਨ, ਅੱਗੇ ਪ੍ਰਗਟ ਹੋ ਜਾਂਦੇ ਸਨਮੁਖ।
ਅਨਹਤ ਸ਼ਬਦ ਸੁਹਾਵਾ।
ਅਨਹਤ ਨਾਸ ਤੋਂ ਰਹਿਤ ਜੋ ਸ਼ਬਦ ਗੁਰਾਂ ਦਾ ਹੈ, ਜਿਨ੍ਹਾਂ ਨੂੰ ਕਮਾਇਆ ਉਹ ਸੋਭਨੀਕ ਹੋਏ ਹੈ। ਨਾਸ ਤੋਂ ਅਜੱਬਾ ਜਾਪ ਨ ਵਿਸਰੇ, ਅਨਹਤ ਨਾਸ ਤੋਂ ਰਹਿਤ ਸ਼ਬਦ ਬ੍ਰਹਮ ਸੋਭਨੀਕ ਹੈ।
ਸੱਚ ਮੰਗਲ ਹਰ ਜਸ ਗਾਵਾ।
ਸੱਚਾ ਜੋ ਮੰਗਲ ਆਨੰਦ ਹੈ, ਹਰੀ ਦਾ ਜਸ ਗਾਉਣੇ ਕਰਕੇ ਸੱਚਾ ਆਨੰਦ ਪ੍ਰਾਪਤ ਹੋਇਆ। ਮੰਗਲ ਨਾ ਉਸ ਸਰੂਪ ਦਾ ਹੀ ਹੈ, ਸੱਚ ਸਰੂਪ ਹੋ ਗਏ ਮੰਗਲ। ਹਰੀ ਦੇ ਜਸ ਨੂੰ Kirtan ਚ ਪਾ ਕੇ ਜਦੋਂ ਗਾਇਆ, ਸੱਚਾ ਮੰਗਲ ਆਨੰਦ ਪ੍ਰਾਪਤ ਹੋਇਆ ਹੈ।
ਗੁਣ ਗਾਏ ਹਰ ਹਰ ਦੂਖ ਨਾਸੇ।
ਹਰ ਹਰ ਪਰਮੇਸ਼ਰ ਦੇ ਗੁਣਾਂ ਨੂੰ ਗਾਉਣੇ ਕਰਕੇ ਜੰਮਣ ਮਰਨ ਦੇ ਦੁੱਖ ਨਾਸ ਹੋ ਗਏ।
ਰਹਸ ਉਪਜੈ ਮਨ ਘਣਾ।
ਰਸ ਪ੍ਰਸੰਨਤਾ ਮਨ ਵਿੱਚ ਘਣਾ ਬਹੁਤ ਆਨੰਦ ਪ੍ਰਗਟ ਹੁੰਦਾ ਹੈ।
ਮਨ ਤਨ ਨਿਰਮਲ ਦੇਖ ਦਰਸ਼ਨ।
ਦਰਸ਼ਨ ਦੇ ਕੇ ਮਨ ਵੀ ਸਰੀਰ ਵੀ ਉਜਲ ਹੋ ਗਏ, ਦੇਹ ਮਾਨ ਤੋਂ ਪਰੇ ਹੋ ਗਏ।
ਨਾਮ ਪ੍ਰਭ ਕਾ ਮੁਖ ਭਣਾ।
ਅੰਮ੍ਰਿਤ ਨਾਮ ਸੱਚੇ ਪਾਤਸ਼ਾਹ ਦਾ ਮੁਖੋਂ ਉਚਾਰਨਾ ਕਰਦੇ ਹਾਂ।
ਹੋਏ ਰੇਣ ਸਾਧੂ ਪ੍ਰਭ ਆਰਾਧੂ।
ਸਾਧ ਸੰਗਤ ਦੀ ਧੂੜ ਬਣ ਕਰਕੇ ਵਾਹਿਗੁਰੂ ਨੂੰ ਆਰਾਧਨਾ ਕਰੀਏ।
ਆਪਣੇ ਪ੍ਰਭ ਭਾਵਾ।
ਇਸ ਪ੍ਰਕਾਰ ਆਪਣੇ ਵਾਹਿਗੁਰੂ ਨੂੰ ਭਾਈ ਭਾ ਜਾਈਦਾ, ਮਹਾਰਾਜ ਕਹਿੰਦੇ ਹਨ।
ਬਿਨਵੰਤ ਨਾਨਕ ਦਇਆ ਧਾਰਹੁ।
ਬੇਨਤੀ ਪੂਰਵਕ ਕਹਿੰਦੇ ਸਾਡੇ ਤੇ ਮਹਾਰਾਜ ਕਿਰਪਾ ਦ੍ਰਿਸ਼ਟੀ ਕਰੋ ਆਪ।
ਸਦਾ ਹਰ ਗੁਣ ਗਾਵਾ।
ਹੇ ਹਰੀ, ਆਪਦੇ ਸਦਾ ਸਦਾ ਗੁਣਾਂ ਨੂੰ ਗਾਉਣਾ ਕਰੀਏ।
ਗੁਰ ਮਿਲ ਸਾਗਰ ਤਰਿਆ।
ਇਉਂ ਜੋ ਗੁਰਾਂ ਦੇ ਨਾਲ ਮਿਲਿਆ ਉਹ ਸੰਸਾਰ ਸਮੁੰਦਰ ਨੂੰ ਤਰਨਾ ਕੀਤਾ ਹੈ। ਸਾਧ ਸੰਗਤ ਜੀ,
ਹਰ ਚਰਨ ਜਪਤ ਨਿਸਤਰਿਆ।
ਜਿਨ੍ਹਾਂ ਨੇ ਹਰੀ ਦੇ ਚਰਨਾਂ ਦਾ ਧਿਆਨ ਕੀਤਾ, ਜਾਪ ਕੀਤਾ, ਉਹ ਵੀ ਨਿਸਪ੍ਰਪੰਚ ਤੋਂ ਤਰ ਗਿਆ ਹੈ।
ਹਰ ਚਰਨ ਤੇ ਆਏ ਸਭ ਫਲ ਪਾਏ।
ਜਿਨ੍ਹਾਂ ਨੇ ਹਰੀ ਦੇ ਚਰਨਾਂ ਦੇ ਧਿਆਨ 'ਚ ਚਿੱਤ ਜੋੜਿਆ ਹੈ, ਉਹਨਾਂ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲਏ ਹਨ।
ਮਿਟੇ ਆਵਣ ਜਾਣਾ।
ਉਹਨਾਂ ਦਾ ਜਨਮ ਧਾਰ ਕੇ ਜਿਹੜਾ ਫੇਰ ਗਰਭ ਚ ਆਉਣਾ ਸੀ, ਜਾਣਾ ਸੀ, ਮਰ ਕੇ ਕਾਲ ਦੇ ਮੂੰਹ 'ਚ ਮਿਟ ਗਿਆ।
ਭਾਏ ਭਗਤ ਸੁਭਾਏ ਹਰ ਜਪ।
ਪ੍ਰੇਮਾ ਭਗਤੀ ਕਰਦੇ ਆ ਸੁਭਾਵ ਕੀ, ਹਰੀ ਦਾ ਜਸ Kirtan ਜਾਪ ਕਰਦੇ ਹਨ। ਸੁਤੇ ਸਿੱਧੀ ਉਹਨਾਂ ਦੇ ਮਨ ਜਿਹੜਾ ਪਰਮੇਸ਼ਰ ਦਾ ਜਾਪ ਕਰਨ ਲੱਗ ਗਿਆ, ਪ੍ਰੇਮਾ ਭਗਤੀ ਵਾਲਿਆਂ ਦਾ। ਸੋ ਪਰਮੇਸ਼ਰ ਦਾ ਸਰੂਪ ਭਾਇ ਪ੍ਰਕਾਸ਼ ਆਇਆ ਜਾਪਕਾਂ ਨੂੰ।
ਆਪਣੇ ਪ੍ਰਭ ਭਾਵਾ।
ਇਸ ਪ੍ਰਕਾਰ ਆਪਣੇ ਪ੍ਰਭੂ ਅਕਾਲ ਪੁਰਖ ਨੂੰ ਭਾਵਾ ਭਾ ਗਏ ਹਾਂ।
ਜਪ ਏਕ ਅਲਖ ਅਪਾਰ ਪੂਰਨ।
ਉਹ ਜਪਣੇ ਯੋਗ ਜੋ ਇੱਕੋ ਦ્વੈਤ ਰੂਪ ਲਖਣ ਤੋਂ ਅਸ਼ੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ, ਪ੍ਰਕਿਰਤੀ ਪਾਰਾਵਾਰ ਤੋਂ ਰਹਿਤ ਹੈ, ਪੂਰਨ ਵਿਆਪਕ ਹੈ ਸਾਰੇ।
ਤਿਸ ਬਿਨਾ ਨਹੀਂ ਕੋਈ।
ਉਸ ਵਾਹਿਗੁਰੂ ਤੋਂ ਬਿਨਾਂ ਹੋਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਬਿਨਵੰਤ ਨਾਨਕ ਗੁਰ ਭਰਮ ਖੋਇਆ।
ਸਤਿਗੁਰੂ ਜੀ ਕਹਿੰਦੇ ਨੇ ਗੁਰੂ ਸਾਹਿਬ ਜੀ ਨੂੰ ਭਰਮ ਮੇਟ ਦਿੱਤਾ।
ਜਤ ਦੇਖਾਂ ਤਤ ਸੋਈ।
ਹੁਣ ਜਿੱਥੇ ਵੀ ਵੇਖਦੇ ਸੋਈ ਆ ਤਤ ਪਦ ਦਾ ਲੱਖ ਸਰੂਪ ਹੀ ਦਿਸਦਾ ਹੈ।
ਪਤਿਤ ਪਾਵਨ ਹਰ ਨਾਮਾ।
ਹੇ ਭਾਈ, ਹਰੀ ਦਾ ਨਾਮ ਜਿਹੜਾ ਹੈ ਸਾਰਿਆਂ ਨਾਮਾਂ ਚੋਂ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ
ਪੂਰਨ ਸੰਤ ਜਨਾਂ ਕੇ ਕੰਮ।
ਅਤੇ ਸੰਤਾਂ ਜਿਹਨਾਂ ਦੇ ਕੰਮ ਵੀ ਸਾਰੇ ਪੂਰੇ ਕਰਦਾ। ਜਿਵੇਂ ਕਬੀਰ ਦਾ ਜੱਗ ਸੰਪੂਰਨ ਕੀਤਾ, ਨਾਮ ਦੇ ਦੀ ਛਪਰੀ ਬੰਨੀ, ਮੂਈ ਗਊ ਜੁਆਈ, ਦੇਹਰਾ ਫੇਰਿਆ, ਅਤੇ ਇਸੇ ਪ੍ਰਕਾਰ ਭਗਤ ਰਵਿਦਾਸ ਦੀ ਸਿਲਾ ਦੀ ਜਿਹੜੀ ਮੂਰਤ ਸੀ ਉਹ ਵੀ ਤਾਰ ਕੇ ਦਿਖਾਤੀ। ਇਸ ਪ੍ਰਕਾਰ ਪੂਰਨ ਸੰਤਾਂ ਜਿਹਨਾਂ ਦੇ ਕੰਮ ਕਰਦਾ ਹੈ, ਕਾਮਨਾ ਵੀ ਪੂਰੀਆਂ ਕਰਦਾ ਹੈ।
ਗੁਰ ਸੰਤ ਪਾਇਆ ਪ੍ਰਭ ਧਿਆਇਆ।
ਜਿਨ੍ਹਾਂ ਨੇ ਗੁਰੂ ਸੰਤਾਂ ਨੂੰ ਪਾਇਆ ਹੈ, ਉਹਨਾਂ ਨੂੰ ਪ੍ਰਭੂ ਅਕਾਲ ਪੁਰਖ ਨੂੰ ਧਿਆਉਣਾ ਕੀਤਾ ਹੈ।
ਸਗਲ ਇੱਛਾ ਪੁੰਨੀਆਂ।
ਉਹ ਸੰਤਾਂ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ ਹਨ।
ਹਉ ਤਾਪ ਬਿਨਸੇ ਸਦਾ ਸਰਸੇ।
ਉਹਨਾਂ ਦੇ ਹਉਮੈ ਆਦਿਕ ਸਾਰੇ ਤਾਪ ਨਾਸ ਹੋ ਗਏ, ਸਦਾ ਸਹਿਤ ਰਸਦੇ ਹੋ ਗਏ। ਅਰੁਦਾ ਨੂੰ ਪ੍ਰਾਪਤ ਪਾਠ 'ਚ ਫਰਕ।
ਹਉ ਤਾਪ ਬਿਨਸੇ ਸਦਾ ਸਰਸੇ।
ਹੰਗਤਾ ਆਦਿਕ ਤਾਪ ਨਾਸ ਹੋ ਗਏ ਆਦਿ ਵਿਆਧੀ ਉਪਾਧੀ ਦੇ। ਹਉ ਤਾਪ
ਹਉ ਤਾਪ ਬਿਨਸੇ ਸਦਾ ਸਰਸੇ।
ਸਦਾ ਸਹਿਤ ਰਸ ਦੇ ਪ੍ਰੇਮ ਦੇ ਹੋ ਗਏ, ਅੰਕਤਾ ਨੂੰ ਪ੍ਰਾਪਤ ਹੋ ਗਏ।
ਪ੍ਰਭ ਮਿਲੇ ਚਿਰੀ ਵਿਛੁੰਨਿਆ।
ਚਿਰਾਂ ਦੇ ਵਿਛੜੇ ਹੋਏ ਜਿਹੜੇ ਸੀ ਉਸ ਪ੍ਰਭੂ ਦੇ ਨਾਲ ਮਿਲ ਗਏ ਹਾਂ।
ਮਨ ਸਾਂਤ ਆਈ ਵਜੀ ਵਧਾਈ।
ਮਨ 'ਚ ਸ਼ਾਂਤੀ, ਸਾਰੀਆਂ ਵਾਸ਼ਨਾ ਨਿਵਰਤੀ ਰੂਪ ਸ਼ਾਂਤੀ ਆ ਗਈ, ਬੜੀਆਂ ਖੁਸ਼ੀਆਂ ਆਨੰਦ ਦੀਆਂ ਵੱਜ ਗਈਆਂ।
ਮਨਹੁ ਕਦੇ ਨਾ ਵੀਸਰੈ।
ਸਾਡੇ ਮਨ ਚੋਂ ਕਦੇ ਵੀ ਵਾਹਿਗੁਰੂ ਭੁੱਲਦਾ ਨਹੀਂ ਹੈ।
ਬਿਨਵੰਤ ਨਾਨਕ ਸਤਿਗੁਰ ਦ੍ਰਿੜਾਇਆ।
ਇੱਥੇ ਮਾਣ ਨਹੀਂ ਸਾਡਾ ਕੋਈ ਸਾਥੋਂ ਭੁੱਲਦਾ ਨਹੀਂ। ਗੁਰੂ ਬੇਨਤੀ ਪੂਰਵਕ ਕਹਿੰਦੇ ਹਨ ਮਹਾਰਾਜ ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਦ੍ਰਿੜ ਕਰਾਤਾ, ਵਸਾਤਾ ਨਾਮ।
ਸਦਾ ਭਜ ਜਗਦੀਸਰੈ।
ਹੁਕਮ ਦਿੱਤਾ ਕਿ ਸਦਾ ਜਗਦੀਸ਼ਰ ਪਰਮੇਸ਼ਰ ਦਾ ਭਜਨ ਕਰਿਆ ਕਰੋ। ਇਸ ਕਰਕੇ ਕਦੇ ਮਨ ਚੋਂ ਭੁੱਲਦਾ ਨਹੀਂ। ਗੁਰੂ ਸਾਹਿਬ ਦਾ ਉਪਦੇਸ਼ ਦ੍ਰਿੜ ਹੋ ਗਿਆ, ਪੱਕਾ ਵਸ ਗਿਆ ਹੈ।
ਮਨ ਸਾਂਤ ਆਈ ਵਜੀ ਵਧਾਈ, ਮਨਹੁ ਕਦੇ ਨਾ ਵੀਸਰੈ। ਬਿਨਵੰਤ ਨਾਨਕ ਸਤਿਗੁਰ ਦ੍ਰਿੜਾਇਆ।
ਬਿਨਵੰਤ ਨਾਨਕ ਸਤਿਗੁਰ।
ਸਦਾ ਭਜ ਜਗਦੀਸਰੈ।
ਵਾਹਿਗੁਰੂ।